ਇਹ ਕਾਰਜ ਤੇਰੇ ਜਾਏ ਵਿਕਾਰ, ਸਿਮਰਤ ਰਾਮ ਨਾਹੀ ਜਮ ਮਾਰ। ਇਹ ਕਾਰਜ ਤੇਰੇ ਜਾਏ ਵਿਕਾਰ, ਸਿਮਰਤ ਰਾਮ ਨਾਹੀ ਜਮ ਮਾਰ।
2022।
ਦੀਵਾਨ ਦੇ ਸਾਡੇ ਕੋਲ ਮੌਜੂਦ ਨੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ। ਨਿੱਝਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਬੜੇ ਲੰਬੇ ਸਮੇਂ ਤੋਂ ਜਿਹੜਾ ਸੀ ਸਿੱਖ ਸੰਗਤਾਂ ਵੀ ਕਹਿ ਰਹੀਆਂ ਸੀ ਕਿ ਬਟਾਲੇ ਦੇ ਵਿੱਚ ਜਿਹੜਾ ਵਾ ਇੱਕ ਸਕੂਲ ਦਾ ਨਿਰਮਾਣ ਜਿਹੜਾ ਹੋਣਾ ਚਾਹੀਦਾ ਹੈ। ਸੋ ਅੱਜ ਜਿਹੜਾ ਚੀਫ ਖਾਲਸਾ ਦੀਵਾਨ ਵੱਲੋਂ ਇੱਕ ਹੋਰ ਸੋਹਣਾ ਉਪਰਾਲਾ ਕਰਦੇ ਹੋਏ ਇੱਕ ਨਵਾਂ ਸਕੂਲ ਜਿਹੜਾ ਉਹਦਾ ਨਿਰਮਾਣ ਕੀਤਾ ਗਿਆ ਵਾ, ਕਿਵੇਂ ਦੇਖਦੇ ਹੋ ਸਰ?
ਜਿਹੜੀ 2022 ਚ ਜਿਹੜੀ World Sikh Education Conference ਹੋਈ ਸੀਗੀ, ਉਹਦੇ ਚ ਅਸੀਂ ਇਹ ਪ੍ਰਣ ਲਿਆ ਸੀਗਾ ਕਿ ਅਗਲਾ ਸਕੂਲ ਜਿਹੜਾ ਬਟਾਲੇ ਖੋਲ੍ਹਾਂਗੇ। ਫਿਰ ਇਹ ਜ਼ਮੀਨ ਲੱਭੀ, ਸੋ ਜ਼ਮੀਨ ਸਾਨੂੰ ਪੁੱਡਾ 'ਚ ਮਿਲ ਗਈ ਤੇ ਅਸੀਂ ਇਹ ਪਿਛਲੇ 2 ਸਾਲ ਤੋਂ ਸਕੂਲ ਨੂੰ ਤਿਆਰ ਕਰ ਰਹੇ ਸੀਗੇ ਤੇ ਪਰਮਾਤਮਾ ਦੀ ਅਪਾਰ ਕਿਰਪਾ ਹੋਈ ਹੈ ਕਿ ਸਕੂਲ ਅਸੀਂ ਜਿੰਨਾ ਸਾਡੇ ਕੋਲ ਬੱਚੇ ਹੈਗੇ, ਉਹਨਾਂ ਜੋ ਅਸੀਂ ਤਿਆਰ ਕਰ ਲਿਆ, ਬਾਕੀ ਬਿਲਡਿੰਗ ਬਣ ਗਈ ਹੈ, ਲੇਕਿਨ ਅਸੀਂ ਉਹਨੂੰ ਅਗਲੇ 4, 5, 6 ਮਹੀਨਿਆਂ 'ਚ ਪੂਰਾ ਕੰਪਲੀਟ ਕਰ ਦਾਂਗੇ। ਗਰਾਊਂਡਾਂ ਬਣ ਜਾਣਗੀਆਂ, ਸਾਰਾ ਕੰਮ ਪੂਰਾ ਹੋ ਜਾਏਗਾ ਇਹਦਾ। ਸੋ ਇਹਦੇ 'ਚ ਸਿਰਫ ਬਿਲਡਿੰਗ ਹੀ ਨਹੀਂ ਚੰਗੀ ਬਣਾਈ, ਬਿਲਡਿੰਗ ਬਿਲਕੁਲ ਸਟੈਂਡਰਡ ਦੇ ਹਿਸਾਬ ਨਾਲ ਬਣਾਈ ਹੈ, ਜਿਵੇਂ CBSE, ICSE ਕਹਿੰਦੀਆਂ ਨੇ ਵੀ ਕੋਰੀਡੋਰ ਇੰਨੇ ਚਾਹੀਦੇ ਨੇ ਔਰ ਕਮਰਿਆਂ ਦਾ ਸਾਈਜ਼ ਕੀ ਚਾਹੀਦਾ ਹੈ, ਹਵਾਦਾਰ ਚਾਹੀਦੇ ਨੇ, ਲਾਈਟ ਹੋਣੀ ਚਾਹੀਦੀ ਹੈ, ਸਾਰਾ ਵੇਖਦੇ ਹੋਏ ਅਸੀਂ ਬਿਲਡਿੰਗ ਤਿਆਰ ਕੀਤੀ ਹੈ। ਆਲੇ ਦੁਆਲੇ 30 ਫੁੱਟ ਦਾ ਰਾਹ ਛੱਡਿਆ ਚਾਰੋਂ ਬੰਨੇ, ਜੋ ਜੋ ਰਿਕੁਆਇਰਮੈਂਟਸ ਨੇ ਪੂਰੀਆਂ ਕੀਤੀਆਂ ਨੇ। ਔਰ ਸਾਨੂੰ ਟੀਚਰਸ ਬਹੁਤ ਚੰਗੇ ਮਿਲ ਗਏ ਨੇ ਇੱਥੇ। ਸੋ ਜਿਹੜੇ ਟੀਚਰਸ ਬਹੁਤ ਚੰਗੇ ਮਿਲ ਗਏ ਨੇ, ਜਿਹੜਾ ਬੱਚਿਆਂ ਨੂੰ ਡਿਵੈਲਪ ਕਰਨਾ, ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਦਾ ਕਰੈਕਟਰ ਬਣਾਉਣਾ, ਉਹ ਤੇ ਟੀਚਰਸ ਨੇ ਬਣਾਉਣਾ ਹੁੰਦਾ। ਸੋ ਉਹ ਸਾਡੀ ਖੁਸ਼ਕਿਸਮਤੀ ਹੈ ਕਿ ਸਾਨੂੰ ਬਹੁਤ ਚੰਗੇ ਮਿਲ ਗਏ ਨੇ। ਔਰ ਦੂਜੀ ਗੱਲ ਹੈ ਕਿ ਸਾਡੇ ਤੇ ਬਟਾਲੇ ਦੀ ਸੰਗਤ ਨੇ ਵਿਸ਼ਵਾਸ ਬਹੁਤ ਕੀਤਾ, ਕਿਉਂਕਿ ਜਦੋਂ ਅਸੀਂ ਐਡਮਿਸ਼ਨ ਸ਼ੁਰੂ ਕੀਤੀ, ਉਦੋਂ ਤੇ ਰੰਗ ਨਹੀਂ ਸੀ ਹੋਇਆ, ਕੁਛ ਨਹੀਂ ਸੀ ਹੋਇਆ। ਸੋ ਤਾਂ ਵੀ ਲੋਕਾਂ ਨੇ ਸਾਡੇ ਤੇ ਇਤਬਾਰ ਕੀਤਾ ਔਰ ਬੱਚੇ ਸਾਡੇ ਕੋਲ 300 ਤੋਂ ਵੱਧ ਬੱਚੇ ਭਰਤੀ ਹੋ ਗਏ ਨੇ, 318 ਬੱਚੇ ਸਾਡੇ ਕੋਲ ਭਰਤੀ ਹੋ ਗਏ ਨੇ। ਵੈਸੇ ਬੱਚੇ ਤੇ ਜ਼ਿਆਦਾ 500 ਦੇ ਲਾਗੇ ਆਏ ਸੀਗੇ, ਲੇਕਿਨ ਸਾਡਾ ਸਕੂਲ ਸਿਰਫ ਛੇਵੀਂ ਤੱਕ ਆ ਹਾਲੇ। ਅਸੀਂ ਅਗਲੇ ਸਾਲ ਤੱਕ ਇਹਨੂੰ ਅੱਠਵੀਂ ਕਰਾਂਗੇ। ਸੋ ਇਸ ਕਰਕੇ ਸਾਨੂੰ ਥੋੜ੍ਹੀ ਸਾਡੀ ਸਟਰੈਂਥ ਜਿਹੜੀ ਇੱਥੇ ਰਹਿ ਗਈ ਹੈ।
ਵਿੱਦਿਅਕ ਦਾ ਸਿੱਖਿਆ ਦੇ ਨਾਲ ਨਾਲ ਜਿਹੜਾ ਇਤਿਹਾਸ ਦਾ, ਸਿੱਖ ਇਤਿਹਾਸ ਦੇ ਨਾਲ ਵੀ ਜਿਹੜਾ ਵਾ ਉਹ ਹਮੇਸ਼ਾ ਜਿਹੜਾ ਚੀਫ ਖਾਲਸਾ ਦੀਵਾਨ ਜੋੜਦਾ ਆਇਆ ਵਾ। ਅੱਗੇ ਦੇ ਕੁਝ ਹੋਰ ਇਸ ਤਰ੍ਹਾਂ ਦੇ ਜਿਹੜੇ ਇਸ ਸਕੂਲ ਦੇ ਵਿੱਚ ਕੁਝ ਦਾਇਰੇ ਜਿਹੜੇ ਜਾਂ ਕੁਝ ਪੜ੍ਹਾਈ ਪੱਖੋਂ ਜੋ ਕਿ ਆਪਣਾ ਇਤਿਹਾਸ ਪੱਖੋਂ ਜਿਹੜਾ ਪੜ੍ਹਾਇਆ ਜਾਵੇਗਾ ਬੱਚਿਆਂ ਨੂੰ, ਉਸ ਬਾਰੇ ਵੀ ਸੰਗਤਾਂ ਨੂੰ ਦੱਸ ਦਿਓ।
ਜੀ ਜੀ, ਚੀਫ ਖਾਲਸਾ ਦੀਵਾਨ ਸਿੱਖੀ ਔਰ ਸਿੱਖਿਆ ਬਾਰੇ ਗੱਲ ਕਰਦਾ ਹੈ। ਸਾਡੇ ਪੂਰਵਜਾਂ ਨੇ ਜੋ ਬਣਾਇਆ ਸੀ, ਇਸੇ ਵਾਸਤੇ ਬਣਾਇਆ ਸੀਗਾ ਕਿ ਬੱਚੇ ਆਪਣੇ ਸਿੱਖਿਆ ਵੀ ਲੈਣ ਤੇ ਸਿੱਖੀ ਨਾਲ ਜੁੜੇ ਰਹਿਣ। ਸੋ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ, ਸਾਡੇ ਬੱਚਿਆਂ ਨੂੰ ਸਾਡੀ ਕੋਸ਼ਿਸ਼ ਹੁੰਦੀ ਕਿ ਰੂਮਾਂ ਦੀ ਬੇਅਦਬੀ ਨਾ ਕਰਨ, ਸਾਰੇ ਪਾਠ ਕਰਨ, ਕੀਰਤਨ ਕਰਨਾ ਸਿੱਖਣ। ਇਹ ਸਾਰੇ ਕੰਮ ਕਰਦੇ ਹਾਂ ਔਰ ਅਸੀਂ ਵੀ ਚਾਹੁੰਦੇ ਕਿ ਸਾਡੇ ਬੱਚੇ ਚੰਗੇ ਇਨਸਾਨ ਬਣਨ। ਸੋ ਚੰਗੇ ਸਿੱਖ ਬਣਨ, ਚੰਗੇ ਇਨਸਾਨ ਬਣਨ। ਲੇਕਿਨ ਇਹ ਨਹੀਂ ਕਿ ਇਕੱਲੇ ਸਿੱਖ ਹੀ ਪੜ੍ਹਦੇ ਨੇ, ਹਿੰਦੂ ਵੀ ਸਾਡੇ ਕੋਲ ਪੜ੍ਹਦੇ ਨੇ।
ਸੋ ਕੋਈ ਧਰਮ ਕਿਸੇ ਠੂਸਦਾ ਨਹੀਂ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਕੋਈ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਪ੍ਰੇਅਰ ਕਰੋ ਹੀ ਕਰੋ, ਤੁਸੀਂ ਆਹ ਕੀਰਤਨ ਕਰਨਾ ਹੀ ਕਰਨਾ, ਇਹੋ ਜਿਹੀ ਗੱਲ ਕੋਈ ਨਹੀਂ ਹੈ। ਸਾਡੇ ਕੋਲ ਕਈ ਪੇਰੈਂਟਸ ਜਾਣ ਕੇ ਭੇਜਦੇ ਨੇ ਕਿ ਬੱਚਾ ਚੰਗਾ ਬਣ ਕੇ ਨਿਕਲੇਗਾ। ਕੋਈ ਦੂਜੇ ਸਕੂਲਾਂ 'ਚ ਜਿਹੜਾ ਨਾ, ਜਿਹਨੂੰ ਅਸੀਂ ਸਿਵਿਕ ਸਾਇੰਸ ਕਹਿੰਦੇ ਸੀਗੇ ਜਾਂ ਜਿਹੜਾ ਕਿਰਦਾਰ ਦਾ ਮਿਆਰ ਚੁੱਕਣ ਵਾਲੀ ਗੱਲ ਸੀਗੀ, ਉਹ ਦੂਜੇ ਸਕੂਲਾਂ 'ਚ ਥੋੜ੍ਹਾ ਘੱਟ ਗਿਆ, ਉਹਨਾਂ ਜ਼ਿਆਦਾ ਪ੍ਰੋਫੈਸ਼ਨਲਿਜ਼ਮ ਆ ਗਿਆ ਸਾਡੇ 'ਚ, ਕਿਉਂਕਿ ਫੀਸਾਂ ਵੀ ਘੱਟ ਨੇ ਤਾਂ ਸਾਡੇ ਕੋਲ ਜ਼ਮੀਨ ਨਾਲ ਜੁੜੇ ਟੀਚਰ ਨੇ, ਅਧਿਆਪਕ ਨੇ, ਸਾਡੀ ਕਮੇਟੀ ਵੀ ਜ਼ਮੀਨ ਨਾਲ ਜੁੜੀ ਹੋਈ ਹੈ। ਸੋ ਇਸ ਕਰਕੇ ਸਾਡੇ ਬੱਚੇ ਜਿਹੜੇ ਬਾਹਰ ਨਿਕਲਦੇ ਨੇ, ਬਹੁਤ ਚੰਗੇ ਕਿਰਦਾਰ ਦੇ ਬੱਚੇ ਨਿਕਲਦੇ ਨੇ।